ਹੋਰ ਮਾਂ ਠੀਕ ਹੋ? ਕੋਈ ਨਾ ਮਾਂ, ਰੋਣਾ ਨਹੀਂ ਗਾ, ਤੂੰ ਫਿਕਰ ਨਹੀਂ ਕਰਨਾ, ਬਾਬਾ ਜੀ ਮਿਹਰ ਕਰਨਗੇ। ਇਲਾਜ ਜਿਹੜਾ ਚੱਲਦਾ ਸੀ ਠੀਕ ਸੀ ਉੱਥੇ?
ਨਹੀਂ, ਠੀਕ ਨਹੀਂ ਸੀ। ਕੋਈ ਦਵਾਈ ਨਾ ਕੋਈ ਬੂਟੀ।
ਇਨਸਾਨੀਅਤ ਇਹੀ ਹੈ ਕਿ ਆਪਾਂ ਇਹਦੀ ਰਾਖੀ ਕਰੀਏ। ਮੈਂ ਕੋਈ ਵੀ ਬੰਦਾ ਇਹਦੇ ਤੱਕ ਪਹੁੰਚਣ ਹੀ ਨਹੀਂ ਦਿੱਤਾ।
ਭਰਾਵਾਂ ਨੇ ਕਹਿੰਦੇ ਗਲਤੀ ਕੀਤੀ ਸੀ, ਉਹ ਇਹਨੂੰ ਖਰੀਦ ਕੇ ਲੈ ਕੇ ਆਏ ਸੀ। ਆਪਣੇ ਭਰਾਵਾਂ ਦੀ ਕੀਤੀ ਹੋਈ ਗਲਤੀ ਨੂੰ ਸੁਧਾਰਨ ਦੇ ਲਈ ਸਾਰੀ ਜ਼ਿੰਦਗੀ ਇਸ ਲੇਡੀ ਦੇ ਨਾਲ ਆਪਣਾ ਜੀਵਨ ਕੱਟਿਆ।
ਮੈਂ ਹੁਣ ਤੱਕ 2,60,000 ਰੁਪਏ ਡਾਕਟਰ ਨੂੰ ਫੀਸ ਦੇ ਚੁੱਕਿਆ।
ਬਾਪੂ ਜੀ ਕਵਿਤਾਵਾਂ ਲਿਖਦੇ ਸੀ ਦੇਸ਼ ਭਗਤੀ ਦੀਆਂ, ਧਾਰਮਿਕ ਲਿਖਦੇ ਨੇ, ਸੱਭਿਆਚਾਰ ਦੇ ਜਿਹੜੇ ਗੀਤ ਆ, ਸੱਭਿਆਚਾਰਕ ਗੀਤ, ਉਹ ਵੀ ਲਿਖਦੇ ਰਹੇ ਨੇ ਸਮੇਂ ਦੇ ਨਾਲ।
ਮਾਤਾ ਕਮਲਜੀਤ ਕੌਰ ਹੈ ਜੀ। ਇਹ ਮਾਤਾ ਜੀ 6 ਮਹੀਨਿਆਂ ਤੋਂ ਬੈੱਡ ਦੇ ਉੱਤੇ ਨੇ ਸਾਡੇ ਮੰਡੀ ਅਹਿਮਦਗੜ੍ਹ। ਇਹ ਹੁਣ ਜੋ ਮਾਤਾ ਜੀ ਦੇ ਘਰ ਵਾਲੇ ਨੇਗੇ ਬਾਪੂ ਜੀ, ਉਹ ਹੁਣ ਪੈਸਾ ਲਾਉਣ ਤੋਂ ਬਿਲਕੁਲ ਅਸਮਰੱਥ ਨੇ। ਲੋਕਾਂ ਤੋਂ ਕਰਜ਼ਾ ਫੜ ਫੜ ਕੇ ਵੀਰ ਜੀ ਇਹਨਾਂ ਨੇ 2-2.5 ਲੱਖ ਰੁਪਏ ਮਾਤਾ ਜੀ 'ਤੇ ਲਾਤਾ ਅਤੇ ਇਹਨਾਂ ਦੇ ਕੋਈ ਬਾਲ ਬੱਚਾ ਵੀ ਹੈ ਨਹੀਂ ਵੀ ਜੋ ਇਹਨਾਂ ਦਾ ਖਰਚਾ ਕਰ ਸਕੇ। ਸੋ ਤੁਹਾਨੂੰ ਬੇਨਤੀ ਹੈ ਵੀਰ ਜੀ ਵੀ ਇਸ ਮਾਤਾ ਨੂੰ ਇੱਥੋਂ ਲੈ ਕੇ ਜਾਇਆ ਜਾਵੇ ਅਤੇ ਤੁਸੀਂ ਉੱਥੇ ਆਪਣੇ ਹੋਸਪਿਟਲ ਦੇ ਵਿੱਚ ਮਾਤਾ ਜੀ ਨੂੰ ਐਡਮਿਟ ਕਰ ਲਓ। ਹੁਣ ਇਹ ਖਰਚੇ ਤੋਂ ਬਿਲਕੁਲ ਅਸਮਰੱਥ ਨੇ ਵੀ ਪੈਸਾ ਖਰਚ ਨਹੀਂ ਕਰ ਸਕਦੇ, ਕੁਛ ਹੈ ਨਹੀਂ ਇਹਨਾਂ ਕੋਲੇ ਖਰਚ ਕਰਨ ਨੂੰ। ਘਰ ਦੇ ਵਿੱਚ ਵੀ ਵੀਰ ਜੀ ਇਹ ਕਿਸੇ ਨੇ ਇਹਨਾਂ ਨੂੰ ਪਿੰਡ ਦੇ ਵਿੱਚ ਘਰ ਦਿੱਤਾ ਹੋਇਆ, ਉਸ ਘਰ ਦੇ ਵਿੱਚ ਰਹਿ ਰਹੇ ਨੇਗੇ। ਇਹ ਆਪਣਾ ਘਰ ਬਾਰ ਵੀ ਹੈ ਨਹੀਂ ਇਹਨਾਂ ਕੋਲੇ ਵੀਰ ਜੀ। ਸੋ ਕਿਰਪਾ ਕਰੋ ਇਸ ਮਾਤਾ ਜੀ ਨੂੰ ਤੁਸੀਂ ਆਪਣੇ ਸੰਸਥਾ ਦੇ ਵਿੱਚ ਲੈ ਕੇ ਜਾਣ ਲਈ ਕਿਰਪਾ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ ਵੀਰ ਜੀ। ਆਹ ਬਾਪੂ ਜੀ ਨੇਗੇ ਜੀ, ਇਹ ਪੰਥਕ ਕਵੀ ਨੇ ਵੀਰ ਜੀ, ਪੰਥ ਦੀ ਸੇਵਾ ਕਰਦੇ ਨੇ ਵੀਰ ਜੀ ਇਹ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਜਥੇਦਾਰ ਮੋਹਨ ਸਿੰਘ ਜੀ ਮੋਮਨਾਬਾਦੀ ਅੱਜ ਸਤਿ ਸ਼੍ਰੀ ਅਕਾਲ। ਹੋਰ ਮਾਂ ਠੀਕ ਹੋ? ਕੀ ਨਾਂ ਤੁਹਾਡਾ?
ਕਮਲਜੀਤ ਕੌਰ।
ਕਮਲਜੀਤ ਕੌਰ। ਕੋਈ ਨਾ ਮਾਂ, ਰੋਣਾ ਨਹੀਂ ਗਾ, ਤੂੰ ਫਿਕਰ ਨਹੀਂ ਕਰਨਾ, ਬਾਬਾ ਜੀ ਮਿਹਰ ਕਰਨਗੇ। ਤੇ ਉੱਥੋਂ ਜਿੱਥੋਂ ਆਏ ਆ ਹਸਪਤਾਲ 'ਚ ਇਲਾਜ ਜਿਹੜਾ ਚੱਲਦਾ ਸੀ ਠੀਕ ਸੀ ਉੱਥੇ?
ਇਹੀ ਵੀਰ ਜੀ ਮੁਖੀ ਨੇ ਇੱਥੋਂ ਦੇ।
ਨਹੀਂ, ਠੀਕ ਨਹੀਂ ਸੀ।
ਠੀਕ ਆ।
2 ਮਹੀਨਾ ਬਿਠਾ ਕੇ ਰੱਖੀ ਹੈ, ਕੋਈ ਦਵਾਈ ਨਾ ਕੋਈ ਬੂਟੀ।
ਹੂੰ
ਸ਼ੁਰੂ ਘਰ ਦਾ ਕਿਰਾਇਆ ਲੈ ਲੈਂਦੇ ਸੀ 10,000।
ਹੂੰ
7 ਮਹੀਨੇ ਹੋ ਗਏ ਸਾਨੂੰ।
7 ਮਹੀਨਾ ਹੋਇਆ ਉੱਥੇ ਬੈਠੀ ਨੂੰ।
ਇਹ ਤੁਹਾਡੇ ਘਰ ਵਾਲੇ ਪਤੀ ਤੁਹਾਡਾ?
ਹਾਂਜੀ।
ਇਹਨਾਂ ਦਾ ਵੀ ਕੋਈ ਬੱਚੇ ਨਹੀਂ ਹੈਗੇ, ਮੇਰਾ ਵੀ ਨਹੀਂ।
ਤੇ ਪੇਕੇ ਕਿੱਥੇ ਤੁਹਾਡੇ?
ਪੇਕੇ ਜੀ ਬਹੁਤ ਦੂਰ, ਮੈਨੂੰ ਤਾਂ ਕੋਈ ਲੈ ਕੇ ਆ ਕੇ ਇੱਥੇ ਵੇਚ ਦਿੱਤਾ।
ਫਿਰ
ਇਹਨਾਂ ਨੇ ਮੈਨੂੰ ਦਇਆ ਕਰਕੇ ਆਪਦੇ ਬਣਾ ਲਿਆ। ਮੈਨੂੰ ਤਾਂ ਕੋਈ ਪਤਾ ਨਹੀਂ।
ਰੋ ਨਾ, ਰੋ ਨਾ, ਰੋ ਨਾ। ਮਤਲਬ ਉੱਥੋਂ ਲਿਆ ਕੇ ਕੋਈ ਤੁਹਾਨੂੰ ਉਹ ਜਦੋਂ ਵੇਚ ਕੇ ਗਿਆ, ਉਦੋਂ ਤੁਸੀਂ ਕਿੱਡੇ ਕੁ ਸੀਗੇ?
ਮੈਂ ਵੱਡੇ ਸੀ, ਮੈਨੂੰ ਝੂਠ ਬੋਲ ਕੇ ਲਿਆਇਆ ਸੀ।
ਝੂਠ ਬੋਲ ਕੇ ਲਿਆਇਆ।
ਮੈਨੂੰ ਇੱਧਰਲੇ ਬੋਲੀ ਵਾਲੀ ਤਾਂ ਪਤਾ ਨਹੀਂ ਲੱਗਦਾ ਸੀ।
ਮੈਂ ਬੋਲੀ ਇੱਧਰਲੀ ਤਾਂ ਸਮਝ ਨਹੀਂ। ਅਸਾਮ ਤੋਂ ਤੁਸੀਂ?
ਨਹੀਂ,
ਹਾਂ,
ਕਲਕੱਤਾ ਤੋਂ।
ਕਲਕੱਤਾ ਤੋਂ। ਕੋਈ ਨਾ, ਕੋਈ ਨਾ, ਰੋਣਾ। ਤੇ ਫਿਰ ਇਹ ਮੋਹਨ ਸਿੰਘ ਜੀ ਮਿਲੇ ਤੁਹਾਨੂੰ, ਇਹਨਾਂ ਨੇ ਤੁਹਾਡੇ ਤੇ ਦਇਆ ਕਰਕੇ ਤੁਹਾਨੂੰ ਆਪਣੇ ਨਾਲ ਹੈ। ਖਾਲਸਾ ਜੀ, ਆਪਣੇ ਕੋਲੇ ਕਿੰਨੇ ਕੁ ਸਾਲਾਂ ਤੋਂ ਨੇ ਮਾਤਾ ਜੀ?
ਮੇਰੇ ਕੋਲ ਹੋ ਗਏ ਜੀ ਕੋਈ 40 ਸਾਲ ਤੋਂ ਉੱਪਰ ਹੋ ਗਏ।
40। ਕਿੱਥੋਂ ਕਿੱਥੋਂ ਮਿਲੇ ਤੁਹਾਨੂੰ ਇਹ?
ਮੈਂ ਤੁਹਾਨੂੰ ਕਹਾਣੀ ਦੱਸਣੀ, ਕਾਫੀ ਲੰਮੀ ਕਹਾਣੀ ਹੈ।
ਅੱਛਾ।
ਇਹ ਜਿਹੜੇ ਸਾਡੇ ਮੇਰੇ ਤੋਂ ਵੱਡੇ ਭਰਾ ਸੀ ਨਾ, ਸਾਡੇ ਮਾਂ ਇੱਕ ਸੀ, ਬਾਪ ਦੋ ਸੀ, ਉਹ ਤਿੰਨ ਭਰਾ ਸੀ ਮੇਰੇ ਚਾਚੇ ਦੇ ਲੜਕੇ। ਉਹਨਾਂ ਦਾ ਬਾਪ ਗੁਜ਼ਰ ਗਿਆ ਸੀ ਛੋਟੇ ਹੁੰਦੇ ਦਾ, ਅਤੇ ਉਹ ਫਿਰ ਇੱਕ ਦੂਜੇ ਦੇ ਸਿਰ ਧਰ ਲੈਂਦੇ ਆ ਪਿੰਡਾਂ ਦੇ ਲੋਕ ਜ਼ਿਮੀਂਦਾਰਾਂ ਦੇ। ਅਤੇ ਮੈਂ ਆਪਣੇ ਬਾਪ ਦੇ ਇਕੱਲਾ ਸੀ। ਉਹ ਜਿਹੜੇ ਸੀਗੇ ਉਹਨਾਂ ਨੂੰ ਜ਼ਮੀਨ ਘੱਟ ਆਉਂਦੀ ਸੀ, ਮੈਨੂੰ ਜ਼ਿਆਦਾ ਦੇਖੋ ਸੁਭਾਅ ਸੀ।
ਹੂੰ
ਅਤੇ ਦੂਸਰਾ ਮੈਂ ਪੜ੍ਹਦਾ ਸੀ, ਉਹਨਾਂ ਨੂੰ ਰਿਸ਼ਤਾ ਨਹੀਂ ਸੀ ਆਉਂਦਾ, ਜਿਹੜਾ ਆਉਂਦਾ ਸੀ ਮੇਰੇ ਵੱਲ ਆਉਂਦਾ ਸੀ।
ਹੂੰ
ਉਹ ਕਰਦੇ ਉਹਨਾਂ ਦੀ ਉਮਰ ਵੱਡੀ ਹੋ ਗਈ ਅਤੇ ਉਹ ਫਿਰ ਇਸ ਤਰ੍ਹਾਂ ਮੁੱਲ ਦਾ ਕਹਿੰਦੇ ਵੀ ਲੈ ਆਉਂਦੇ ਹਾਂ, ਮੁੱਲ 'ਤੇ ਲੈ ਕੇ ਆਏ ਸੀ।
ਕੌਣ ਲੈ ਕੇ ਆਏ? ਭਰਾ ਤੁਹਾਡਾ ਵੱਡਾ?
ਮੇਰਾ ਭਰਾ। ਹਾਂਜੀ, ਜਮੇ ਕਿਸੇ ਨਾਲ ਗੱਲ ਨਹੀਂ ਸੀ ਕਰਦੇ। ਮੈਂ ਵੀ ਇਹਨਾਂ ਨੂੰ ਸੱਚ ਦੱਸਾਂ ਉਸ ਵੇਲੇ ਘੂਰ ਗੱਪ ਕੀਤੀ ਵੀ ਬਾਹਰ ਜਾਣਾ ਇਹਨਾਂ ਦੇ, ਪਰ ਨਹੀਂ। ਅਤੇ ਫਿਰ ਉਹਨਾਂ ਨੇ ਗਾਹਕ ਲਿਆਉਣ ਲੱਗ ਗਏ ਵੀ ਜਿਹੜੇ ਸਾਡੇ ਪੈਸੇ ਲੱਗੇ ਨੇ ਅਸੀਂ ਉਹ ਪੈਸੇ ਖੜ੍ਹੇ ਕਰ ਲਈਏ, ਇਹਨੂੰ ਵੇਚ ਦਈਏ ਕੀ। ਅਤੇ ਮੈਂ ਸੋਚਿਆ, ਮੈਂ ਕਿਹਾ ਵੀ ਇਸ ਵੇਲੇ ਤਾਂ ਇਹਦਾ ਕੋਈ ਇੱਧਰ ਪੰਛੀ ਵੀ ਨਹੀਂ ਹੈਗਾ ਮਦਦ ਦੇ ਵਿੱਚ। ਇਨਸਾਨੀਅਤ ਇਹੀ ਹੈ ਕਿ ਆਪਾਂ ਇਹਦੀ ਰਾਖੀ ਕਰੀਏ। ਮੈਂ ਕੋਈ ਵੀ ਬੰਦਾ ਇਹਦੇ ਤੱਕ ਪਹੁੰਚਣ ਹੀ ਨਹੀਂ ਦਿੱਤਾ। ਅਤੇ ਜਿਹੜਾ ਬੰਦਾ ਆਉਂਦਾ ਸੀ ਦੇਖਣ ਵਾਸਤੇ ਵੀ ਅਸੀਂ ਖਰੀਦੀਏ, ਮੈਂ ਉਹਨੂੰ ਕਹਿੰਦਾ ਸੀ ਉਹ ਤਾਂ ਮੇਰੇ ਘਰ ਵਾਲੀ ਹੈ, ਮੇਰੇ ਵਾਸਤੇ ਆ। ਫਿਰ ਉਹ ਕਿਹੜਾ ਅੱਗੇ ਆਵੇ, ਕੋਈ ਨਹੀਂ ਸੀ ਆਉਂਦਾ। ਅਖੀਰ ਮੈਂ ਬੇਬੇ ਨੂੰ ਕਹਿ ਦਿੱਤਾ ਵੀ ਮੈਂ ਤਾਂ ਤੁਸੀਂ ਹੁਣ ਪੈਸੇ ਚਾਹੀਦੇ ਨੇ, ਪੈਸੇ ਲੈ ਲਓ, ਰੁਪਈਏ ਚਾਹੀਦੇ ਨੇ, ਇਹ ਮੇਰੇ ਹੈਗੀ ਹੈ, ਤੁਸੀਂ ਲੈ ਲਓ ਘੂਰਿਓ। ਹੁਣ ਮੈਨੂੰ ਇਹ ਸੀ ਵੀ ਇਹਦੇ ਮਾਂ ਬਾਪ ਕੋਲ ਮੈਂ ਛੱਡ ਦੂੰਗਾ। ਐਡਰੈਸ ਲੈ ਕੇ ਮੈਂ ਉਹਨਾਂ ਨੂੰ ਚਿੱਠੀ ਲਿਖ ਦਿੱਤੀ ਵੀ ਤੁਹਾਡੀ ਕੁੜੀ ਸਾਡੇ ਇੱਥੇ ਆ। ਉਹਨਾਂ ਨੇ ਪੁਲਿਸ ਰਿਪੋਰਟ ਵੀ ਦਿੱਤੀ ਹੋਈ ਸੀ, ਪਰ ਨਹੀਂ ਪਤਾ ਲੱਗਿਆ ਕਿੱਥੋਂ ਕਲਕੱਤੇ ਤੋਂ ਕੋਈ ਇੱਧਰ ਪਹੁੰਚ ਗਈ ਪੰਜਾਬ।
ਯਾਨੀ ਕਿ ਇਹਦਾ ਪੇਕਾ ਪਰਿਵਾਰ ਲੱਭ ਗਿਆ ਸੀ ਤੁਹਾਨੂੰ?
ਫੇਰ ਕੀ ਹੋਇਆ? ਹਾਂਜੀ, ਐਡਰੈਸ ਦੱਸਤਾ ਇਹਨਾਂ ਨੇ, ਇਹਨਾਂ ਦਾ ਸਾਰਾ ਕੁਝ ਦੱਸਤਾ।
ਹੂੰ।
ਇਹਨਾਂ ਦੇ ਪੜ੍ਹਿਆ ਲਿਖਿਆ ਪਰਿਵਾਰ ਹੈ। ਅਤੇ ਉਹਨਾਂ ਨੇ ਫਿਰ ਇਹਨਾਂ ਦਾ ਭਰਾ ਇੱਕ ਮਿਲਟਰੀ 'ਚ ਹੈ ਇੱਧਰ, ਉਹਨੂੰ ਚਿੱਠੀ ਲਿਖੀ ਉੱਧਰੋਂ ਵੀ ਤੁਸੀਂ ਫਿਰੇ ਤੁਰੇ ਹੋ, ਜਾ ਕੇ ਪੰਜਾਬ 'ਚ ਇਸ ਐਡਰੈਸ 'ਤੇ ਪਤਾ ਕਰੋ। ਉਹ ਆਏ ਇੱਥੇ, ਇੱਕ ਦਿਨ ਤਾਂ ਭੇਸ ਬਦਲ ਕੇ ਸਾਡੇ ਗੁਆਂਢੀ ਪਿੰਡ ਰਹੇ, ਉਹ ਸਾਡੇ ਬਾਰੇ ਪਤਾ ਕਰਿਆ। ਦੂਸਰੇ ਦਿਨ ਮੇਰੇ ਕੋਲ ਪਹੁੰਚੇ ਉਹ ਅਤੇ ਉਹ ਕਹਿੰਦਾ ਵੀ ਮੈਂ ਤਾਂ ਦੇਖ ਲੈਣ ਆਇਆ, ਇਹਨਾਂ ਨੂੰ ਵਾਅਦਾ ਕਰਕੇ ਮੈਂ ਲੈ ਕੇ ਆਊਂ। ਮੈਂ ਤੁਹਾਡੀ ਭੈਣ ਆ ਵੀ ਲੈ ਜੂ ਜਾਂਦੀ ਹੈ। ਮੈਂ ਤਾਂ ਇਹਨੂੰ ਇਸੇ ਵਾਸਤੇ ਛਡਾਇਆ ਇੱਕ ਤਰ੍ਹਾਂ ਉਹਨਾਂ ਤੋਂ। ਇਹ ਉਹ ਕਹਿੰਦੇ ਵੀ ਚੱਲ ਦੀਦੀ, ਦੀਦੀ ਕਹਿੰਦੇ ਨੇ, ਅਤੇ ਕਹਿੰਦੇ ਵੀ ਅਸੀਂ ਬਾਅਦ 'ਚ ਆ ਜਾਂਗੇ, ਮੇਰੇ ਲਈ ਹੀ ਭਗਵਾਨ ਨੇ। ਉਸ ਤੋਂ ਬਾਅਦ ਮੇਰੇ ਰਹਿਣ ਲੱਗ ਗਏ, ਅਸੀਂ ਬਾਅਦ ਦੇ ਵਿੱਚ ਜਾ ਕੇ ਆਏ ਦੋ ਤਿੰਨ ਵਾਰੀ।
ਫਿਰ ਤੁਸੀਂ ਯਾਨੀ ਕਿ ਇਹਨੂੰ ਆਪਣੇ ਸਿਰ ਕਰ ਧਰ ਲਿਆ, ਜਿਵੇਂ ਕਹਿ ਦਈਏ ਵਿਆਹ ਕਰਾ ਲਿਆ ਕਸਮ ਦਾ।
ਹਾਂਜੀ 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 ਹਾਂਜੀ। ਫਿਰ ਇਹਨਾਂ ਦੇ ਬਾਪੂ ਜੀ ਵੀ ਆ ਕੇ ਗਏ ਨੇ। ਉਹ ਜਿਹੜਾ, ਹਾਂਜੀ, ਫੌਜ 'ਚ ਭਰਾ ਜਿਹੜਾ ਉਹ ਵੀ ਕਈ ਵਾਰੀ ਆ ਕੇ ਗਿਆ।
ਇਹਦੇ ਤੁਸੀਂ ਵੀ ਜਾ ਕੇ ਆਏ ਫਿਰ ਉੱਥੇ।
ਅਸੀਂ ਵੀ ਜਾ।
ਬੱਚਾ ਨਹੀਂ ਕੋਈ ਹੋਇਆ ਤੁਹਾਡੇ?
ਨਹੀਂ ਬੱਚਾ।
ਕਮਲਜੀਤ ਕੁਰੇ, ਫਿਕਰ ਨਹੀਂ ਕਰਨਾ ਤੂੰ, ਠੀਕ ਹੈ? ਹਮ ਵੀ ਆਪ ਤੁਹਾਰੇ ਬੇਟੇ ਹੀ हैं।
ਠੀਕ ਹੈ ਬਾਬਾ।
ਅਸੀਂ ਵੀ ਤੁਹਾਡੇ ਬੇਟੇ ਹਾਂ, ਠੀਕ ਹੈ? ये हमारे बापू जी हैं, ਪਿਤਾ ਜੀ हैं हਮਾਰੇ, ਠੀਕ ਹੈ?
ਠੀਕ ਹੈ।
ਹਾਂ, ਬੜਾ ਪਰਿਵਾਰ ਆ ਆਪਣਾ, ਅੰਦਰ ਵੱਡਾ ਪਰਿਵਾਰ ਆ, ਉਹਦੇ ਵਿੱਚ ਤੂੰ ਵੀ ਰਹਿਣਾ, ਠੀਕ ਹੈ?
ਠੀਕ ਹੈ।
ਹੁਣ ਚੱਲ ਨਹੀਂ ਹੁੰਦਾ। ਕੀ ਡਾਕਟਰਾਂ ਨੇ ਕੀ ਕੱਢਿਆ ਜੀ, ਇਹਦੀ ਬਿਮਾਰੀ ਕੀ ਆ?
ਡਾਕਟਰ ਨੇ ਕੁਛ ਨਹੀਂ ਕੱਢਿਆ, ਬੱਚੇ ਹੀ ਨਹੀਂ ਕੁਛ।
ਉਹ ਤਾਂ ਬਸ ਉਹ ਲਾਰੇ ਜਿਹੇ ਲਾਈ ਜਾਂਦੇ, ਅਸੀਂ ਭੱਜਣ ਲਾਵਾਂਗੇ, ਭੱਜਣ ਲਾਵਾਂਗੇ, ਕੇਅਰ ਹੀ ਨਹੀਂ ਕਰੀ ਉਹਨਾਂ ਨੇ।
ਨਹੀਂ ਮਤਲਬ ਲੱਤ ਇਕੱਠੀ ਕਰਿਓ ਦੋਨੇ। ਅੱਛਾ, ਬਾਥਰੂਮ ਦਾ ਪਤਾ ਨਹੀਂ ਲੱਗਦਾ, ਲੈਟਰੀਨ ਦਾ?
ਪਤਾ ਲੱਗਦਾ ਬਾਥਰੂਮ ਆਈ ਜਾਂਦੇ ਇਹਦੇ ਵਿੱਚ।
ਅਤੇ ਪਿਸ਼ਾਬ ਹੁਣ ਬਾਹਰ ਨਿਕਲਦਾ, ਕਿਤੇ ਪਾਈਪ ਜਾਂ ਤਾਂ ਹਿੱਲ ਗਿਆ, ਕੁਛ ਹੋ ਗਿਆ, ਭਿੱਜਿਆ ਹੋਇਆ ਉਹਨਾਂ।
ਨਹੀਂ, ਪਾਈਪ ਤਾਂ ਕਾਹਤੋਂ ਲਾਇਆ ਹੋਇਆ, ਮਤਲਬ ਪਾਈਪ?
ਇਹ ਉਹਦੇ ਵਾਸਤੇ ਬੈੱਡ 'ਤੇ ਨੇ ਨਾ ਇਹ, ਤੁਰਿਆ ਨਹੀਂ ਜਾਂਦਾ।
ਤੇ ਲੈਟਰੀਨ ਵੀ ਬੈੱਡ ਤੇ ਕਰਾਉਂਦੇ ਨੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ, ਕੋਈ ਨੀ।
ਮੇਰੇ ਲਈ ਮੁਸ਼ਕਿਲ ਹੈ, ਮੈਂ ਖੁਦ ਬਿਮਾਰ ਹੋਣ ਲੱਗ ਗਿਆ, ਬਲੱਡ ਪ੍ਰੈਸ਼ਰ ਦਾ ਨੁਕਸ ਹੋ ਗਿਆ।
ਹੂੰ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਮੋਹਨ ਸਿੰਘ ਜੀ, ਜਥੇਦਾਰ ਮੋਹਨ ਸਿੰਘ ਜੀ ਮੋਮਨਾਬਾਦੀ, ਬਾਪੂ ਜੀ ਦਾ ਪਿੰਡ ਮੋਮਨਾਬਾਦ ਆ। ਬਾਪੂ ਜੀ ਆ ਜਿਹੜਾ ਹਾਂ, ਤੇ ਬਾਪੂ ਜੀ ਤੁਸੀਂ ਮੰਨ ਲਓ ਕਵੀਸ਼ਰ ਸੀਗੇ ਪਹਿਲਾਂ?
ਘੱਲੂਘਾਰੇ ਕੋਲ। ਹਾਂਜੀ ਹਾਂਜੀ, ਮੈਂ ਲਿਖਦਾ ਹੈਗਾ।
ਲਿਖਾਰੀ ਹੋ
ਹਾਂਜੀ, ਲਿਖਣ ਤਾਂ ਮੈਂ 12 ਸਾਲ ਦੀ ਉਮਰ 'ਚ ਹੀ ਲੱਗ ਗਿਆ ਸੀ।
ਜੀ।
ਸਭ ਤੋਂ ਪਹਿਲੀ ਕਵਿਤਾ ਮੈਂ 12 ਸਾਲ ਦੀ ਉਮਰ 'ਚ ਲਿਖੀ ਸੀ, ਸਰਦਾਰ ਭਗਤ ਸਿੰਘ ਅਤੇ ਉਹਦੀ ਮਾਂ ਦੇ ਸਵਾਲ ਜਵਾਬ ਸੀ।
ਜੀ।
ਉਦੋਂ ਮੈਂ ਦੇਸ਼ ਪਿਆਰ ਦੀਆਂ ਲਿਖਦਾ, ਸਕੂਲ 'ਚ ਪੜ੍ਹਦਾ ਸੀ ਨਾ।
ਜੀ।
ਉਸ ਤੋਂ ਬਾਅਦ ਫਿਰ ਜਦੋਂ ਕੁਛ ਉਮਰ ਦੇ ਹਿਸਾਬ ਨਾਲ ਵਿਚਾਰ ਬਦਲਦੇ ਜਾਂਦੇ ਆ, ਫਿਰ ਦੂਸਰੇ ਲਿਖੇ ਜਿਹਨੂੰ ਸੱਭਿਆਚਾਰ ਕਹਿੰਦੇ ਨੇ, ਉਦੋਂ ਤਾਂ ਸਾਫ਼ ਸੁਥਰੇ ਹੁੰਦੇ ਸੀ, ਉਹ ਵੀ ਲਿਖੇ, ਉਸ ਤਵਿਆਂ ਦੇ ਵਿੱਚ ਵੀ ਆਏ ਹੋਏ ਨੇ, ਜਿਹੜੇ ਕਾਲੇ ਕਾਲੇ ਤਵੇ ਹੁੰਦੇ ਸੀ।
ਹੂੰ।
ਫਿਰ ਹੋਰ ਥੋੜ੍ਹਾ ਜਿਹਾ ਸਮਾਂ ਬਦਲਦਾ ਗਿਆ ਅਤੇ ਅੱਜ ਕੱਲ੍ਹ ਮੈਂ ਧਾਰਮਿਕ ਲਿਖਦਾ। ਕਾਫੀ ਸਮੇਂ ਤੋਂ, ਮੈਂ ਕੋਈ 40 ਸਾਲ ਤੋਂ ਇਤਿਹਾਸ ਲਿਖਦਾ ਜੀ।
ਇਤਿਹਾਸਕ।
ਠੀਕ ਹੈ।
ਉਹ ਵੀ ਮੇਰੇ ਰਿਕਾਰਡ ਹੋਏ ਨੇ, ਢਾਡੀ ਗਾਉਂਦੇ ਆ ਰਿਕਾਰਡ।
ਤੁਸੀਂ ਲਿਖਦੇ ਹੋ, ਗਾਉਂਦੇ ਹੋਰ ਆ ਕੋਈ ਢਾਡੀ ਜੀ?
ਹਾਂਜੀ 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 ਹਾਂਜੀ, ਮੈਂ ਸਟੇਜਾਂ 'ਤੇ ਬੋਲਦਾ ਬਸ।
ਤੁਸੀਂ ਲਿਖਦੇ ਹੋ, ਬੋਲਦੇ ਹੋ। ਤੇ ਬਾਪੂ ਮੋਹਨ ਸਿੰਘ ਜੀ ਮੋਮਨਾਬਾਦੀ ਲਿਖਾਰੀ ਨੇ, ਬਹੁਤ ਉੱਚ ਕੋਟੀ ਦੇ। ਜਿਵੇਂ ਬਾਪੂ ਜੀ ਨੇ ਦੱਸਿਆ, ਬਾਪੂ ਜੀ ਕਵਿਤਾਵਾਂ ਲਿਖਦੇ ਸੀ ਦੇਸ਼ ਭਗਤੀ ਦੀਆਂ, ਕਿਉਂਕਿ ਜਦੋਂ ਜਵਾਨੀ ਸੀਗੀ ਉਦੋਂ ਦੇਸ਼ ਭਗਤੀ ਦੇ ਦੌਰ ਦੇ ਵਿੱਚੋਂ ਨਿਕਲ ਰਹੇ ਸੀ। ਫਿਰ ਧਾਰਮਿਕ ਲਿਖਦੇ ਨੇ, ਫਿਰ ਸੱਭਿਆਚਾਰ ਦੇ ਜਿਹੜੇ ਗੀਤ ਆ, ਸੱਭਿਆਚਾਰਕ ਗੀਤ, ਉਹ ਵੀ ਲਿਖਦੇ ਰਹੇ ਨੇ ਸਮੇਂ ਦੇ ਨਾਲ। ਇਹ ਅੱਜ ਆਪਣੀ ਇੱਕ ਜ਼ਿੰਮੇਵਾਰੀ ਜਿਹੜੀ ਇਹਨਾਂ ਨੂੰ ਅਕਾਲ ਪੁਰਖ waheguru ਵੱਲੋਂ ਬਖਸ਼ੀ ਗਈ ਸੀ ਅੱਜ ਤੋਂ 40-42 ਸਾਲ ਪਹਿਲਾਂ, ਉਹਨੂੰ ਇੱਥੇ ਲੈ ਕੇ ਸੁਪਨਿਆਂ ਦੇ ਘਰ ਪਹੁੰਚੇ। ਇਹ ਮਾਤਾ ਕਮਲਜੀਤ ਕੌਰ ਬੰਗਾਲ ਦੀ ਰਹਿਣ ਵਾਲੀ ਹੈ, ਕਲਕੱਤੇ ਦੀ। ਉੱਥੋਂ ਜਦੋਂ ਇਹ ਵੀ ਭਰ ਜਵਾਨੀ ਦੇ ਵਿੱਚ ਸੀਗੇ, ਬਗਲਾ ਕੇ ਕਿਸੇ ਨਾ ਕਿਸੇ ਤਰੀਕੇ ਇੱਥੇ ਪੰਜਾਬ ਵਿੱਚ ਕੋਈ ਇਹਨਾਂ ਨੂੰ ਵੇਚ ਗਿਆ। ਉਸ ਤੋਂ ਬਾਅਦ ਜਿਨ੍ਹਾਂ ਨੂੰ ਵੇਚਿਆ ਸੀ ਉਹ ਬਾਪੂ ਦੇ ਭਰਾ ਹੀ ਸੀਗੇ, ਤੇ ਉਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਇਹਦੀ ਲੈਂਗੁਏਜ ਦੀ, ਜਿਵੇਂ ਬਾਪੂ ਜੀ ਨੇ ਦੱਸਿਆ ਵੀ ਬੋਲੀ ਦੀ, ਇਹ ਬੰਗਲਾ ਬੋਲਦੇ ਸੀ, ਤੇ ਉਹ ਕਿਸੇ ਹੋਰ ਨੂੰ ਦੇਣਾ ਚਾਹੁੰਦੇ ਸੀ ਗਾਂਹ, ਤੇ ਉਹ ਚਾਹੁੰਦੇ ਸੀ ਵੀ ਚਲੋ ਜਿੰਨੇ ਸਾਡੇ ਪੈਸੇ ਲੱਗੇ ਉਹ ਮਿਲ ਜਾਣ ਸਾਨੂੰ। ਪਰ ਬਾਪੂ ਜੀ ਨੇ ਕਿਤੇ ਨਾ ਕਿਤੇ ਇਹ ਗੱਲ ਧਾਰ ਲਈ ਸੀ, ਜਾਂ ਉੱਪਰੋਂ ਰੱਬ ਵੱਲੋਂ ਕੋਈ ਰਿਸ਼ਤਾ ਸੀ ਇਹਨਾਂ ਦਾ, ਵੀ ਮੈਂ ਇਹਨੂੰ ਵੇਚਣ ਨਹੀਂ ਦੇਣਾ ਹੁਣ ਗਾਂਹ। ਫਿਰ ਜਿਵੇਂ ਸਾਡੇ ਆਮ ਪ੍ਰਥਾ ਵਾ ਵੀ ਜੇ ਭਰਾ ਨੂੰ ਕੁਛ ਹੋ ਜਾਵੇ ਦੂਜੇ ਭਰਾ ਦੇ ਸਿਰ ਧਰ ਦਿੰਦੇ ਆ, ਤੇ ਉਵੇਂ ਹੀ ਫਿਰ ਬਾਪੂ ਜੀ ਨੇ ਇਸ ਅਬਲਾ ਦੀ, ਇਸ ਆਪਣਿਆਂ ਤੋਂ ਵਿਛੜੀ ਹੋਈ ਇਸ ਲੇਡੀ ਦੀ ਮਦਦ ਕੀਤੀ, ਇਹਨੇ ਆਪਣੇ ਸਿਰ ਧਰ ਲਿਆ। ਫਿਰ ਇਹ ਐਡਰੈਸ ਦੱਸਦੀ ਸੀ ਵੀ ਮੈਂ ਕਲਕੱਤੇ ਦੀ ਰਹਿਣ ਵਾਲੀ ਹਾਂ। ਉਹ ਐਡਰੈਸ ਤੇ ਪਹੁੰਚ ਕੀਤੀ, ਪਤਾ ਕੀਤਾ, ਇਹਦਾ ਪਰਿਵਾਰ ਵੀ, ਕਮਲਜੀਤ ਮਾਤਾ ਦਾ ਪਰਿਵਾਰ ਵੀ ਇਹਨੂੰ ਲੱਭ ਰਿਹਾ ਸੀ, ਉਹਨਾਂ ਨੇ FIR ਦਰਜ ਕਰਾਈ ਹੋਈ ਸੀ। ਬਾਪੂ ਵੀ ਜਵਾਨੀ ਦੇ ਵਿੱਚ ਸੀ, ਲਿਖਦਾ ਸੀ, ਲਿਖਾਰੀ ਸੀ, ਚਾਰ ਬੰਦੇ ਜੁੜੇ ਹੋਏ ਸੀ ਨਾਲ, ਆਪਦਾ ਵਧੀਆ ਰੁਜ਼ਗਾਰ ਕਰਦੇ ਸੀ। ਪਰ ਤਰਾਸਦੀ ਜਾਂ ਕਿਸਮਤ ਕਹੀਏ, ਬੱਚਾ ਨਹੀਂ ਹੋਇਆ ਦੋਨਾਂ ਕੋਲੇ ਕੋਈ ਵੀ। ਅੱਜ ਬੁਢਾਪੇ 'ਚ ਪਹੁੰਚ ਗਏ ਨੇ। ਅੱਜ ਬਾਪੂ ਵੀ ਆਪਣੇ ਆਪ ਨੂੰ ਲੈ ਕੇ ਚੱਲਣ ਲਈ ਮੁਸ਼ਕਲ ਆ, ਸਰੀਰ ਬਜ਼ੁਰਗ ਹੋ ਗਿਆ ਤੇ ਮਾਤਾ ਤਾਂ ਚੱਲ ਨਹੀਂ ਪਾ ਰਹੇ, ਬਿਲਕੁਲ ਸਟ੍ਰੈਚਰ ਤੇ ਨੇ। ਕਿੰਨੇ ਮਹੀਨਿਆਂ ਤੋਂ ਉੱਥੇ ਹਸਪਤਾਲ ਸੀ ਜੀ?
ਉੱਥੇ 7 ਮਹੀਨੇ ਹੋ ਗਏ ਜੀ।
7 ਮਹੀਨੇ ਤੋਂ ਉੱਥੇ ਇੱਕ ਹਸਪਤਾਲ ਦਾ ਅਸੀਂ ਨਾਂ ਨਹੀਂ ਲਵਾਂਗੇ, ਹਸਪਤਾਲ ਦੇ ਵਿੱਚ ਹੀ ਦਾਖਲ ਸੀ ਮਾਤਾ ਜੀ, ਕਿਉਂਕਿ ਇਕੱਲਾ ਘਰੇ ਬਾਪੂ ਨਾ ਤਾਂ ਨਿਭਾ ਸਕਦਾ ਸੀ ਨਾ ਸੰਭਾਲ ਸਕਦਾ ਸੀ। ਕਿਵੇਂ ਨਾ ਕਿਵੇਂ ਪੈਸੇ ਪੂਸੇ ਇੱਧਰੋਂ ਉੱਧਰੋਂ ਕਰਕੇ ਹਸਪਤਾਲ ਦਾ ਖਰਚਾ ਕਿੰਨੇ ਦਾ ਸੀ ਮਹੀਨੇ ਦਾ ਖਰਚਾ ਜੀ?
ਹਾਂਜੀ, ਮੈਂ ਹੁਣ ਤੱਕ 2,60,000 ਰੁਪਈਆ ਡਾਕਟਰ ਨੂੰ ਫੀਸ ਦੇ ਚੁੱਕਿਆ।
2,60,000 ਰੁਪਈਆ ਫੀਸ ਹੁਣ ਤੱਕ ਡਾਕਟਰ ਨੂੰ ਬਾਪੂ ਕਹਿੰਦਾ ਮੈਂ ਦੇ ਚੁੱਕਿਆ।
ਬਾਕੀ ਦਵਾਈਆਂ ਹੋਰ ਉਹ ਲਹਿਦਾ ਆਪਣੀਆਂ ਹੁੰਦੀਆਂ ਨੇ, ਉਹ ਖਰਚਾ।
ਬਿਨਾਂ ਦਵਾਈ ਤੋਂ 20,000 ਦਾ ਖਰਚਾ ਸੀ ਮਹੀਨੇ ਦਾ ਜੀ, ਬਿਨਾਂ ਦਵਾਈ।
ਹਾਂਜੀ।
ਬਿਨਾਂ ਦਵਾਈਆਂ ਤੋਂ 20,000 ਰੁਪਈਆ ਮਹੀਨੇ ਦਾ ਖਰਚਾ ਸੀ। ਤੇ ਕੁਛ ਕੁ ਮਹੀਨਿਆਂ ਤੋਂ ਬਾਪੂ ਜੀ ਸਾਡੇ ਸੰਪਰਕ 'ਚ ਵੀ ਸਾਨੂੰ ਫੋਨ ਕਰਦੇ ਆ ਕੇ ਵੀ ਗਏ। ਬਾਪੂ ਆਪਣੀ ਧਰਮ ਪਤਨੀ ਨੂੰ ਆਪਣੀ ਡਿਊਟੀ ਨਿਭਾਉਂਦਾ ਹੋਇਆ ਇੱਥੇ ਪਹੁੰਚਿਆ। ਕੱਲ ਵੀ ਵੀਰੇ ਹੁਣੀ ਸਾਡੇ ਕੋਲੇ ਆ ਕੇ ਗਏ, ਬਾਪੂ ਜੀ ਹੁਣੀ ਮਿਲ ਕੇ ਗਏ। ਵੀਰੇ ਤੁਹਾਡਾ ਪਿੰਡ ਕਿਹੜਾ?
ਅਹਿਮਦਗੜ੍ਹ ਮੰਡੀ ਹੈ ਜੀ।
ਅਹਿਮਦਗੜ੍ਹ ਮੰਡੀ ਤੋਂ। ਤੇ ਇਦਾਂ ਦੇ ਬਹੁਤ ਸਾਰੇ ਬਾਪੂ ਦੇ ਧੀਆਂ ਪੁੱਤ ਨੇ ਜਿਹੜੇ ਬਾਪੂ ਨਾਲ ਜੁੜੇ ਹੋਏ ਨੇ, ਕਿਉਂਕਿ ਇੱਕ ਚੰਗਾ ਲਿਖਾਰੀ ਆ, ਚੰਗਾ ਇਨਸਾਨ ਆ ਬਾਪੂ, ਜਿਹਨੇ ਆਪਣੀ ਜਵਾਨੀ ਦੇ ਵਿੱਚ ਆਪਣੇ ਭਰਾਵਾਂ ਦੀ ਕੀਤੀ ਹੋਈ ਗਲਤੀ ਨੂੰ ਸੁਧਾਰਨ ਦੇ ਲਈ ਸਾਰੀ ਜ਼ਿੰਦਗੀ ਇਸ ਲੇਡੀ ਦੇ ਨਾਲ ਆਪਣਾ ਜੀਵਨ ਕੱਟਿਆ। ਦੇਖੋ, ਇਹ ਗੱਲ ਦਾ ਬਾਪੂ ਨੇ ਕੋਈ ਲਕੋ ਵੀ ਨਹੀਂ ਰੱਖਿਆ ਵੀ ਮੇਰੇ ਭਰਾਵਾਂ ਨੇ ਕਹਿੰਦੇ ਗਲਤੀ ਕੀਤੀ ਸੀ, ਉਹ ਇਹਨੂੰ ਖਰੀਦ ਕੇ ਲੈ ਕੇ ਆਏ ਸੀ ਤੇ ਉਸ ਤੋਂ ਬਾਅਦ ਮੇਰੇ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੋਈ ਵੀ ਉਹ ਦੁਬਾਰਾ ਵੇਚਣ, ਇਹਦੇ ਵਾਸਤੇ ਗਾਹਕ ਲੱਭਣ, ਤਾਂ ਫਿਰ ਮੈਂ ਆਪਣੀ ਜ਼ਿੰਮੇਵਾਰੀ ਸਮਝਦਿਆਂ ਇਹ ਹੁਣ 40-42 ਸਾਲ ਹੋ ਗਏ ਦੋਨਾਂ ਨੂੰ ਇਕੱਠੇ ਰਹਿੰਦੇ ਆ। ਤੇ ਕੁਛ ਕੁਦਰਤ ਦਾ ਵੀ ਜਿਹੜਾ ਬੱਚਾ ਨਹੀਂ ਹੋਇਆ ਦੋਨਾਂ ਦੇ, ਅੱਜ ਬੁਢਾਪੇ 'ਚ ਪਹੁੰਚ ਗਏ ਨੇ। ਤੇ ਅਸੀਂ ਇਸ ਮਾਂ ਨੂੰ ਆਪਣੀ ਨੂੰ ਇੱਕ ਮਾਂ ਵਾਂਗ ਸੰਭਾਲ ਸਕੀਏ ਇੱਥੇ, ਤੇ ਬਾਪੂ ਨੂੰ ਇੱਕ ਬਾਪ ਵਾਂਗ ਮਾਣ ਸਤਿਕਾਰ ਦੇ ਸਕੀਏ। ਬਾਪੂ ਕਹਿੰਦਾ ਮੈਂ, ਕਿਉਂਕਿ ਬਾਪੂ ਇੱਕ ਚੱਲਦਾ ਫਿਰਦਾ ਬੰਦਾ, ਇਹਦੀ ਸਾਰੀ ਜ਼ਿੰਦਗੀ ਐਂ ਨਿਕਲੀ ਹੈ ਸਟੇਜਾਂ ਤੇ ਜਾਂ ਢਾਡੀ ਸਿੰਘਾਂ ਨਾਲ, ਕਵੀਸ਼ਰ ਸਿੰਘਾਂ ਨਾਲ, ਕਵੀਆਂ ਨਾਲ, ਗੀਤ ਲਿਖਣ ਗਾਉਣ ਵਾਲਿਆਂ ਨਾਲ। ਤੇ ਇਹ ਕਹਿੰਦਾ ਵੀ ਮੈਂ ਆਪਦਾ ਇੱਥੇ ਆਇਆ ਕਰੂੰਗਾ ਤੁਹਾਡੇ ਕੋਲੇ, ਵੀ ਇਹਨੂੰ ਕਿਵੇਂ ਨਾ ਕਿਵੇਂ ਮੈਂ ਚਾਹੁੰਦਾ ਤੁਸੀਂ ਸਾਂਭ ਲਓ। ਬਾਪੂ ਤੂੰ ਵੀ ਇੱਥੇ ਨਾਲ ਹੀ ਰੁਕ ਜਾ।
ਹਾਂਜੀ ਹਾਂਜੀ, ਮੈਂ ਵੀ ਸੇਵਾ ਕਰੂੰਗਾ।
ਹਾਂ, ਰਹੇਗਾ ਪੱਕਾ?
ਹਾਂਜੀ ਹਾਂਜੀ, ਇਹ ਪੱਕਾ। ਅਤੇ ਵਿੱਚ ਵਿੱਚ ਮੈਂ ਜਾਂਦਾ ਰਹੂੰਗਾ, ਕਿਉਂ ਘਰ ਪਿੱਛੇ ਨਿਗਰਾਨੀ ਅਤੇ ਰੰਗੂ ਵਾਲਾ ਰਹਿ ਰਿਹਾ ਮੈਂ।
ਘਰ ਕਿੱਥੇ ਹੈ ਬਾਪੂ? ਰੰਗੂ ਵਾਲਾ ਨਾਰੰਗਵਾਲ ਕੋਲੇ।
ਹਾਂਜੀ ਹਾਂਜੀ, ਉਹ ਵੀ ਕਿਸੇ ਨੇ ਮਤਲਬ ਉੱਦਾਂ ਦਿੱਤਾ ਹੋਇਆ ਸ਼ਰਨ ਵਾਂਗੂ।
ਠੀਕ ਹੈ, ਓਕੇ।
ਹਾਂਜੀ।
ਚਲੋ ਅਸੀਂ ਇਸ ਬਜ਼ੁਰਗ ਜੋੜੇ ਦੀ ਜਿੰਨੀ ਕੁ ਵੀ ਸੇਵਾ ਕਰ ਸਕੀਏ, ਤੁਸੀਂ ਵੀ ਸਾਡੇ ਲਈ ਅਰਦਾਸ ਕਰਿਓ, ਸੱਚੇ ਪਾਤਸ਼ਾਹ ਸਾਨੂੰ ਬਲ ਬੁੱਧੀ ਬਖਸ਼ਣ, ਸਮੱਤ ਬੁੱਧੀ ਬਖਸ਼ਣ, ਵੀ ਅਸੀਂ ਬਾਪੂ ਜੀ ਦੀ ਤੇ ਮਾਤਾ ਜੀ ਦੀ ਸੇਵਾ ਕਰ ਸਕੀਏ।